ਦੇਖੋ ਜੀ, ਪਿਛਲੇ ਲਗਭਗ 14 ਤਰੀਕ ਤੋਂ, ਸੋਮਵਾਰ ਤੋਂ ਜਿਹੜੀਆਂ ਈਮੇਲਾਂ ਵੱਖ-ਵੱਖ ਤਰ੍ਹਾਂ ਆ ਰਹੀਆਂ ਨੇ। ਚਲੋ, ਇਹ ਈਮੇਲਾਂ ਦਾ ਆਉਣਾ ਬੜਾ ਦੁਖਦਾਇਕ ਆ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸ੍ਰੀ ਦਰਬਾਰ ਸਾਹਿਬ, ਇਸ ਵੱਲ ਜਿਸ ਨੇ ਵੀ ਬੰਦੇ ਨੇ ਮੈਲੀ ਅੱਖ ਨਾਲ ਕੋਈ ਵੇਖਿਆ, ਚਾਹੇ ਉਹ ਅਬਦਾਲੀ ਹੋਵੇ, ਚਾਹੇ ਮੱਸਾ ਰੰਗੜ ਹੋਵੇ, ਅਸੀਂ ਆਪਣੇ ਇਤਿਹਾਸ ਤੋਂ ਜਾਣੂ ਆ। ਸੋ ਸਾਨੂੰ ਇਤਿਹਾਸ ਤੋਂ ਜਾਣਕਾਰੀ ਲੈਣੀ ਚਾਹੀਦੀ ਆ। ਮੈਨੂੰ ਲੱਗਦਾ ਹੈ ਕੋਈ ਪਤਾ ਨਹੀਂ ਕੋਈ ਲਾਹਾ ਲੈਣਾ ਚਾਹੁੰਦਾ, ਇਹਨਾਂ ਨੂੰ ਗੁਰੇਜ਼ ਕਰਨਾ ਚਾਹੁੰਦਾ ਇਹ ਜਿਹੀਆਂ ਈਮੇਲਾਂ ਕਰਨ ਤੋਂ, ਤੇ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ ਇਹ ਜਲਦ ਤੋਂ ਜਲਦ ਇਹ ਐਕਸ਼ਨ ਕਰਕੇ ਜਿਹੜੀਆਂ ਈਮੇਲਾਂ ਵਾਲਾ ਜਿਹੜਾ ਇਹ ਸੰਗਤ ਦੇ ਸਾਹਮਣੇ ਲਿਆਉਣਾ ਚਾਹੀਦਾ। ਸੋ ਇਹਦੀ ਅਸੀਂ ਨਿਖੇਧੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਦੇ ਸਮੂਹ ਮੁਲਾਜ਼ਮਾਂ ਨਾਲ ਅੱਜ ਮੀਟਿੰਗ ਇਕੱਤਰਤਾ ਕੀਤੀ ਗਈ ਹੈ। ਇਹ ਮੀਟਿੰਗ ਪਹਿਲਾਂ ਵੀ ਅਸੀਂ ਕਰਦੇ ਆ ਰਹੇ ਹਾਂ ਤੇ ਹੁਣ ਵੀ ਅੱਜ ਵੀ ਕੀਤੀ ਆ। ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਿਕਰਮਾ 'ਚ ਡਿਊਟੀ ਨਿਭਾ ਰਹੇ ਨੇ ਸੇਵਾਦਾਰ, ਉਹਨਾਂ ਨੂੰ ਅਸੀਂ ਅੱਜ ਵਿਸ਼ੇਸ਼ ਤੌਰ ਤੇ ਜਿਹੜੇ ਕੁਝ ਨਵੇਂ ਬੰਦੇ ਆਏ ਨੇ, ਉਹਨਾਂ ਨੂੰ ਦੱਸਿਆ ਗਿਆ ਵੀ ਕਿਸ ਤਰ੍ਹਾਂ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਡਿਊਟੀ ਕਰਨੀ ਆ, ਕਿਸ ਤਰ੍ਹਾਂ ਅਸੀਂ ਸੰਗਤਾਂ ਨਾਲ ਵਿਚਰਨਾ ਤੇ ਸੰਗਤਾਂ ਨੂੰ ਕਿਸ ਤਰ੍ਹਾਂ ਅਸੀਂ ਦੱਸ ਕੇ, ਮਰਿਆਦਾ ਇਤਿਹਾਸ ਬਾਰੇ ਦੱਸ ਕੇ ਉਹਨਾਂ ਨੂੰ ਅੰਦਰ ਭੇਜਣਾ। ਸੋ ਅੱਜ ਦੋ ਸ਼ਿਫਟਾਂ ਦੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਜਿਹੜੇ ਅੰਦਰ ਸੇਵਾਦਾਰ ਮੁਲਾਜ਼ਮ ਡਿਊਟੀ ਕਰਦੇ ਨੇ, ਉਹਨਾਂ ਨਾਲ ਇਕੱਤਰਤਾ ਕਰਕੇ ਉਹਨਾਂ ਨੂੰ ਦੱਸਿਆ ਗਿਆ ਤੇ ਕਿਸ ਤਰ੍ਹਾਂ ਅਸੀਂ ਡਿਊਟੀ ਕਰਨੀ ਆ ਤੇ ਕਿਸ ਤਰ੍ਹਾਂ ਅਸੀਂ ਸੰਗਤ ਦਾ ਸਮਾਨ ਜਾਂ ਕੋਈ ਹੋਰ ਉਹਨਾਂ ਨੂੰ ਅਸੀਂ ਗਾਈਡ ਕਰਕੇ ਉਹਨਾਂ ਨੂੰ ਦੱਸਣਾ। ਸੋ ਉਹਨਾਂ ਦੀਆਂ ਵਿਚਾਰਾਂ ਵੀ ਸੁਣੀਆਂ ਨੇ ਤੇ ਪ੍ਰਬੰਧ ਬਾਰੇ ਵੀ ਜਾਣਕਾਰੀ ਦਿੱਤੀ ਆ, ਕਿਸ ਤਰ੍ਹਾਂ ਉਹਨੂੰ ਸਾਫ਼ ਸਫਾਈ ਦਾ ਧਿਆਨ ਰੱਖਣਾ ਤੇ ਆਪਣੀਆਂ ਨੇਮ ਪਲੇਟਾਂ ਲਾ ਕੇ ਰੱਖਣੀਆਂ ਨੇ। ਸੋ ਸਾਰੇ ਪ੍ਰਬੰਧ ਦੀ ਉਹਨਾਂ ਨੂੰ ਜਾਣਕਾਰੀ ਦਿੱਤੀ ਆ ਤੇ ਉਹਨਾਂ ਦੀਆਂ ਦੁੱਖ ਤਕਲੀਫਾਂ ਵੀ ਸੁਣੀਆਂ ਗਈਆਂ ਨੇ।
ਲਗਾਤਾਰ ਮੇਲਾਂ ਆ ਰਹੀਆਂ ਸੰਗਤਾਂ ਦੇ ਵਿੱਚ ਕਾਫੀ ਦਹਿਸ਼ਤ ਦਾ ਕਿਵੇਂ ਦੇਖਦੇ ਹੋ?
ਦੇਖੋ ਜੀ, ਪਿਛਲੇ ਲਗਭਗ 14 ਤਰੀਕ ਤੋਂ, ਸੋਮਵਾਰ ਤੋਂ ਜਿਹੜੀਆਂ ਈਮੇਲਾਂ ਵੱਖ-ਵੱਖ ਤਰ੍ਹਾਂ ਆ ਰਹੀਆਂ ਨੇ। ਚਲੋ, ਇਹ ਈਮੇਲਾਂ ਦਾ ਆਉਣਾ ਬੜਾ ਦੁਖਦਾਇਕ ਆ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸ੍ਰੀ ਦਰਬਾਰ ਸਾਹਿਬ, ਇਸ ਵੱਲ ਜਿਸ ਨੇ ਵੀ ਬੰਦੇ ਨੇ ਮੈਲੀ ਅੱਖ ਨਾਲ ਕੋਈ ਵੇਖਿਆ, ਚਾਹੇ ਉਹ ਅਬਦਾਲੀ ਹੋਵੇ, ਚਾਹੇ ਮੱਸਾ ਰੰਗੜ ਹੋਵੇ, ਅਸੀਂ ਆਪਣੇ ਇਤਿਹਾਸ ਤੋਂ ਜਾਣੂ ਆ। ਸੋ ਸਾਨੂੰ ਇਤਿਹਾਸ ਤੋਂ ਜਾਣਕਾਰੀ ਲੈਣੀ ਚਾਹੀਦੀ ਆ। ਮੈਨੂੰ ਲੱਗਦਾ ਹੈ ਕੋਈ ਪਤਾ ਨਹੀਂ ਕੋਈ ਲਾਹਾ ਲੈਣਾ ਚਾਹੁੰਦਾ ਇਹਨਾਂ ਨੂੰ ਗੁਰੇਜ਼ ਕਰਨਾ ਚਾਹੁੰਦਾ ਇਹ ਜਿਹੀਆਂ ਈਮੇਲਾਂ ਕਰਨ ਤੋਂ, ਤੇ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ ਇਹ ਜਲਦ ਤੋਂ ਜਲਦ ਇਹ ਐਕਸ਼ਨ ਕਰਕੇ ਜਿਹੜੀਆਂ ਈਮੇਲਾਂ ਵਾਲਾ ਜਿਹੜਾ ਇਹ ਸੰਗਤ ਦੇ ਸਾਹਮਣੇ ਲਿਆਉਣਾ ਚਾਹੀਦਾ। ਸੋ ਇਹਦੀ ਅਸੀਂ ਨਿਖੇਧੀ ਕਰਦੇ ਹਾਂ।